ਪਸ਼ੂ ਗੱਬਣ ਕਿਉਂ ਨਹੀਂ ਹੋ ਰਹੇ, ਕੀ ਕਾਰਨ ਹੈ ਦੇਖੋ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ ਵੀ ਪਸ਼ੂ ਗੱਬਣ ਕਿਉਂ ਨਹੀਂ ਹੋ ਰਹੇ। ਬਹੁਤ ਭਰਾਵਾਂ ਦੇ ਆਪਾਂ ਨੂੰ ਕਮੈਂਟ ਆਉਂਦੇ ਹੁੰਦੇ ਆ ਕਿ ਫੋਨ ਵੀ ਆਉਂਦੇ ਆ ਵੀ ਸਾਡਾ ਪਸ਼ੂ ਜਿਹੜੀ ਝੋਟੀ ਆ ਜਾਂ ਤਿੰਨ ਸਾਲਾਂ ਦੀ ਹੋ ਗਈ, ਚਾਰ ਸਾਲਾਂ ਦੀ ਹੋ ਗਈ, ਮੱਝ ਆ ਜਿਹੜੀ ਇੱਕ ਵਾਰੀ ਸੂ ਕੇ ਮੁੜ ਕੇ ਦੁਬਾਰਾ ਉਹਨੇ ਗੱਭਣ ਨਹੀਂ ਹੋਈ, ਕੀ ਕਾਰਨ ਆ? ਇਹ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਤੁਸੀਂ ਇਹੀ ਵੀਡੀਓ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਦੋਂ ਵੀ ਆਪਣੇ ਜੇ ਝੋਟੀ ਆ, ਅਫਸਰ ਝੋਟੀ ਆ, ਤਾਂ ਆਪਾਂ ਉਹਨੂੰ ਕੀ ਕਰਦੇ ਆ? ਕੱਲਾ ਹਰਾ ਚਾਰਾ ਤੇ ਤੂੜੀ। ਇਹਦੇ ਤੇ ਆਪਾਂ ਕਹਿੰਦੇ ਆ ਕਿ ਖਰਚਾ ਕੀ ਕਰਨਾ ਹੈ, ਐਂ ਹੀ ਬਣ ਜਾਣੀ ਹੈ। ਇਹ ਐਂ ਕਿਸਾਨ ਦੋਸਤੋ ਹੁਣ ਨਹੀਂ ਬਣਦੀਆਂ। ਜਿਹੜੀਆਂ ਪਹਿਲਾਂ ਝੋਟੀਆਂ ਸੀਗੀਆਂ ਜਾਂ ਖੁਰਾਕਾਂ ਸੀਗੀਆਂ ਪਹਿਲਾਂ, ਉਹ ਜਿਹੀਆਂ ਖੁਰਾਕਾਂ ਹੁਣ ਨਹੀਂ ਰਹੀਆਂ। ਆਪਣੇ ਬਜ਼ੁਰਗ ਪਸ਼ੂ ਖੁੱਲੇ ਛੱਡਦੇ ਸੀ, ਭਾਂਤ ਭਾਂਤ ਦੀ ਖੁਰਾਕ ਖਾਂਦੇ ਸੀ, ਉਹਨੂੰ ਤੱਤ ਆ ਜਿਹੜੇ ਵਿਟਾਮਿਨ ਆ ਉਹ ਪੂਰੇ ਹੋਈ ਜਾਂਦੇ ਸੀਗੇ। ਹੁਣ ਆਪਣੀਆਂ ਇੱਕ ਥਾਂ ਤੇ ਕਿੱਲੇ ਤੇ ਬੰਨੀਆਂ ਹੋਈਆਂ, ਉੱਥੇ ਉਹਨੂੰ ਜਿਹੜੀ ਚੀਜ਼ ਪਾਤੀ ਉਹੀ ਖਾਣੀ ਆ ਉਹਨੇ, ਉਹਨੂੰ ਬਾਹਰੋਂ ਤਾਂ ਤੁਰ ਫਿਰ ਕੇ ਤਾਂ ਕੋਈ ਖਾ ਨਹੀਂ ਸਕਦੀ। ਤੇ ਤੁਸੀਂ ਉਹਨੂੰ ਖੁਰਾਕ ਪਾਉਣੀ ਹੈ ਜਿਹੜੀ ਵੀ ਜਿੰਨੇ ਵੀ ਸਾਲਾਂ ਦੀ ਹੈਗੀ ਹੈ। ਜੇ ਛੋਟੀ ਕਾਫ ਆ ਤਾਂ ਉਹਨੂੰ ਕਾਫ ਵਾਲੀ ਕਾਫ ਸਟਾਰਟਰ ਫੀਡ ਪਾਓ, ਕਾਫ ਗਰੋਥ ਪਾ ਗਰੋਵਰ ਪਾਓ, ਜੇ ਵੱਡੀਆਂ ਹੀਫਰ ਫੀਡ ਪਾਓ, ਤੇ ਉਹਦੇ ਨਾਲ ਕੀ ਆ, ਵਿਟਾਮਿਨਾਂ ਦੀ ਘਾਟ ਪੂਰੀ ਹੋਊਗੀ ਤੇ ਉਹ ਛੇਤੀ ਗੱਭਣ ਹੋਊਗੀ। ਤੇ ਜਿਹੜਾ ਕੀ ਆ ਪਸ਼ੂ ਜਦੋਂ ਗੱਭਣ ਹੋਣ ਵਾਲਾ ਹੋਇਆ, ਤੁਸੀਂ ਉਹਨੂੰ ਤੁਸੀਂ ਮਿਨਰਲ ਮਿਕਸਚਰ ਵੀ ਦੇ ਸਕਦੇ ਹੋ ਤੇ ਨਾਲ ਤੁਸੀਂ ਸੀ ਆਰ ਐਸ, ਇਹ ਪਾਊਡਰ ਬਹੁਤ ਜ਼ਰੂਰੀ ਆ। ਜਿਹੜੇ ਭਰਾ ਛੋਟੇ ਫਾਰਮਰ ਵਾਲੇ ਆ, ਫਾਰਮਰ ਭਰਾ ਗਏ, ਉਹ ਕੀ ਵਰਤਦੇ ਆ? ਮਿਨਰਲ ਮਿਕਸਚਰ ਧਾਤਾਂ ਦਾ ਚੂਰਾ ਵਰਤਦੇ ਨਹੀਂ ਅੱਜ ਦੀ ਤਰੀਕ ਦੇ ਵਿੱਚ। ਤੁਸੀਂ ਉਹਨੂੰ ਘਾਟ ਪੈ ਜਾਂਦੀ ਆ ਵਿਟਾਮਿਨਾਂ ਦੀ, ਉਹਨੂੰ ਤੁਸੀਂ ਜਿਹੜੇ ਵੀ ਪਸ਼ੂ ਨੂੰ ਗੱਭਣ ਕਰਾਉਣਾ, ਭਣਾ ਦੀ ਉਹ ਸੱਜਰ ਸੂਇਆ ਵਾ, ਭਣਾ ਦੀ ਉਹ ਹਜੇ ਨਹੀਂ ਸੂਇਆ ਹੋਇਆ, ਤੇ ਉਹਨੂੰ ਤੁਸੀਂ ਸੀ ਆਰ ਐਸ ਤੇ ਰਿਪਰੋਮੈਨ ਇਹ ਦੋਨੇ ਪਾਊਡਰ ਲਿਆ ਕੇ ਰਲਾ ਕੇ ਮਿਕਸ ਕਰਕੇ ਭਣਾ ਦੀ ਰੱਖ ਲਿਓ, ਭਣਾ ਦੀ ਅਲੱਗ-ਅਲੱਗ ਰੱਖ ਕੇ ਪਸ਼ੂ ਨੂੰ ਦੇਣੇ ਆ। ਪੰਜਾਹ ਗ੍ਰਾਮ ਇੱਕ ਦਿਨ ਦੀ ਡੋਜ਼ ਆ ਇਹ। ਤੇ ਇਹ ਜਦੋਂ ਤੁਸੀਂ ਚਾਰ ਤਾਂ ਤੁਹਾਡਾ ਪਸ਼ੂ ਸੌ ਪਰਸੈਂਟ ਹੀਟ ਦੇ ਵਿੱਚ ਆਊਗਾ, ਕੋਈ ਵੀ ਉਹਨੂੰ ਦਿੱਕਤ ਨਹੀਂ ਆਉਣੀ, ਨਾ ਤਾਂ ਬੱਚੇਦਾਨੀ ਦੀ ਕੋਈ ਕਮੀ ਰਹੇ, ਜਿਵੇਂ ਬੱਚੇਦਾਨੀ ਕਮਜ਼ੋਰ ਆ ਜਾਂ ਛੋਟੀ ਆ ਜਾਂ ਉਹਨੂੰ ਕੀ ਆ ਹੀਟ ਦੇ ਵਿੱਚ ਪੂਰੀ ਨਹੀਂ ਆਉਂਦੀ ਹੈਗੀ, ਉਹ ਪੂਰੀ ਵਧੀਆ ਖੁੱਲ੍ਹ ਕੇ ਹੀਟ ਦੇ ਵਿੱਚ ਆਊਗੀ। ਜਿਹੜਾ ਭਰਾ ਕਹਿੰਦਾ ਗੁੰਗਾ ਹੈ ਸਾਡੇ ਪਸ਼ੂ ਦਾ, ਉਹ ਵੀ ਰਿੰਗ ਕੇ ਬਣੂਗੀ। ਤੇ ਜਿਹੜੇ ਕਹਿੰਦੇ ਤਾਰਾਂ ਸਹੀ ਨਹੀਂ ਦਿੰਦੀ ਹੈਗੀ, ਤੇ ਉਹ ਵੀ ਤਾਰਾਂ ਵੀ ਵਧੀਆ ਦਊਗੀ। ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ, ਪਸ਼ੂ ਤੁਹਾਡਾ ਪੂਰਾ ਵਧੀਆ ਹੀਟ ਦੇ ਵਿੱਚ ਆਊਗਾ। ਜਦੋਂ ਹੀਟ ਦੇ ਵਿੱਚ ਆ ਗਿਆ, ਤੁਸੀਂ ਟੀਕਾ ਭਰਾਉਣਾ ਹੋਇਆ, ਟੀਕਾ ਭਰਾਉਣ ਤੋਂ ਪਹਿਲਾਂ ਤੁਸੀਂ ਤਿੰਨ ਖੁਰਾਕਾਂ ਦੇਣੀਆਂ। ਉਸ ਨੂੰ ਮੈਂ ਦੱਸ ਦੇਣਾ ਕੀ ਕੀ ਚੀਜ਼ਾਂ ਲੈਣੀਆਂ। ਨੰਬਰ ਇੱਕ ਤੇ ਆਪਾਂ ਲੈ ਲੈਣਾ ਕਣਕ ਦਾ ਚੌਕਰ ਇੱਕ ਕਿਲੋ ਤੇ ਉਹਦੇ ਵਿੱਚ ਸੌ ਗ੍ਰਾਮ ਆਪਾਂ ਲੈ ਲੈਣਾ ਤੁੱਕਿਆਂ ਦਾ ਪਾਊਡਰ, ਕਿੱਕਰ ਦੇ ਤੁੱਕਿਆਂ ਦਾ ਪਾਊਡਰ ਆਪਾਂ ਨੂੰ ਪੰਸਾਰੀ ਦੀ ਦੁਕਾਨ ਤੋਂ ਮਿਲੂ। ਸੌ ਗ੍ਰਾਮ ਮਿਕਸ ਉਹ ਕਰ ਲੈਣਾ, ਵੀਹ ਤੋਂ ਪੱਚੀ ਗ੍ਰਾਮ ਹਲਦੀ ਮਿਕਸ ਕਰ ਲੈਣੀ ਆ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਵਿੱਚ ਤੁਸੀਂ ਸਰੋਂ ਦਾ ਤੇਲ ਵੀ ਪਾ ਸਕਦੇ ਹੋ, ਸੌ ਤੋਂ ਡੇਢ ਸੌ ਗ੍ਰਾਮ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਸ਼ੂ ਨੂੰ ਦੇਣਾ ਹੈਗਾ। ਜਦੋਂ ਟੀਕਾ ਭਰਾਤਾ, ਉਸ ਤੋਂ ਬਾਅਦ ਦੇ ਵਿੱਚ ਉਹੀ ਖੁਰਾਕ ਆ ਜਿਹੜੀ ਫੇਰ ਦੇਣੀ ਆ, ਇੱਕ ਕਿਲੋ ਕਣਕ ਦਾ ਚੋਕਰ ਸੌ ਗ੍ਰਾਮ ਤੁੱਕਿਆਂ ਦਾ ਪਾਊਡਰ ਤੇ ਵੀਹ ਤੋਂ ਪੱਚੀ ਗ੍ਰਾਮ ਹਲਦੀ, ਸੌ ਤੋਂ ਡੇਢ ਸੌ ਗ੍ਰਾਮ ਸਰ੍ਹੋਂ ਦਾ ਤੇਲ। ਇਹ ਦੋ ਖੁਰਾਕਾਂ ਤੁਸੀਂ ਚਾਰਨੀਆਂ ਪਸ਼ੂ ਨੂੰ ਪਹਿਲਾਂ ਟੀਕਾ ਭਰਾਉਣ ਤੋਂ, ਟੀਕਾ ਭਰਾਉਣ ਤੋਂ ਬਾਅਦ ਦੇ ਵਿੱਚ ਸੌ ਪਰਸੈਂਟ ਤੁਹਾਡਾ ਪਸ਼ੂ ਗੱਭਣ ਹੋ ਜਾਊਗਾ। ਮੈਥੋਂ ਲਿਖ ਕੇ ਲੈ ਲਓ ਇਹ ਚੀਜ਼। ਜਦੋਂ ਆਪਾਂ ਕੀ ਆ ਖੁਰਾਕ ਵਰਤਦੇ ਨਹੀਂ ਹੈਗੇ, ਜੇ ਇਹ ਤੁਸੀਂ ਖੁਰਾਕਾਂ ਵਰਤੋਗੇ ਨਾਲ, ਪਹਿਲੀ ਗੱਲ ਤਾਂ ਕੋਈ ਕਮੀ ਨਹੀਂ ਆਉਣੀ ਗੀ। ਜਿਵੇਂ ਸੀ ਆਰ ਐਸ ਚਾਰ ਤਾਂ ਤੁਸੀਂ ਰਿਪਰੋਮੈਨ ਚਾਰ ਤਾਂ, ਜਿਹੜੇ ਭਰਾ ਚਾਰਦੇ ਆ ਧਾਤਾਂ ਦਾ ਚੂਰਾ ਪਹਿਲਾਂ ਤੋਂ ਪਸ਼ੂ ਨੂੰ ਜੰਮਣ ਸਾਰ ਜਦੋਂ ਪੰਦਰਾਂ ਦਿਨਾਂ ਦਾ ਮਹੀਨੇ ਦਾ ਹੋ ਗਿਆ ਉਦੋਂ ਤੋਂ ਸਟਾਰਟ ਕਰਿਆ ਵਾ, ਉਹਦਾ ਇੱਕ ਦਿਨ ਵੀ ਨਹੀਂ ਬੰਦ ਕਰਿਆ ਹੈਗਾ, ਉਹਨੂੰ ਤਾਂ ਤੁਸੀਂ ਇਕੱਲੀ ਸੀ ਆਰ ਐਸ ਪਾਊਡਰ ਹੀ ਚਾਰਦੇ ਹੋ ਮੌਕੇ ਤੇ, ਤੇ ਰਿਪਰੋਮੈਨ ਚਾਰਨ ਦੀ ਲੋੜ ਨਹੀਂ। ਤੇ ਜਿਹੜੇ ਭਰਾ ਨੇ ਪਹਿਲਾਂ ਧਾਤਾਂ ਦਾ ਚੂਰਾ ਬਿਲਕੁਲ ਵੀ ਨਹੀਂ ਚਾਰਿਆ ਹੈਗਾ, ਤੇ ਉਹ ਜ਼ਰੂਰ ਸੀ ਆਰ ਐਸ ਤੇ ਰਿਪਰੋਮੈਨ ਚਾਰ ਕੇ ਫੇਰ ਉਹਦੇ ਟੀਕਾ ਭਰਾਉਣ। ਤੇ ਨਹੀਂ ਤਾਂ ਆਪਣੇ ਕੀ ਹੁੰਦਾ, ਟੀਕਾ ਭਰਾ ਦਿੰਦੇ ਆਪਾਂ, ਉਹ ਫਿਰ ਖਾਲੀ ਨਿਕਲ ਜਾਂਦੀ ਆ, ਫਿਰ ਟੀਕਾ ਭਰਾ ਦਿੰਦੇ ਆ, ਫਿਰ ਖਾਲੀ ਨਿਕਲ ਜਾਂਦੀ ਆ, ਫਿਰ ਉਹਦੇ ਇਨਫੈਕਸ਼ਨ ਹੋ ਜਾਂਦੀ ਆ, ਫਿਰ ਦਵਾਈ ਧਰਾ ਦਿੰਦੇ ਆ, ਉਹ ਆਪਾਂ ਜ਼ਿਆਦਾ ਨੁਕਸਾਨ ਕਰ ਲੈਂਦੇ ਆ। ਤੁਸੀਂ ਟੀਕਾ ਭਰਾਉਣ ਤੋਂ ਪਹਿਲਾਂ ਆਹ ਚੀਜ਼ਾਂ ਜ਼ਰੂਰ ਦੇ ਕੇ ਫਿਰ ਏ ਆਈ ਕਰਾਉਣੀ ਆ, ਆਪਣਾ ਦੀ ਇੱਕ ਹੀਟ ਛੱਡ ਦਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਭਰਾ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।